i oh. ਦੁੱਖ ਮੈਂ ਬਹੁ ਸੰਗੀ ਪਾਏ ਦੁੱਖ ਮੈਂ ਸੰਗ ਨ ਕੋਏ ਆਹੋ ਨਾਨਕ ਹਰ ਪਾ ਦਿਹ ਮਨਾ ਅੰਤ ਸਹਾਰੀ ਹੋ ਨਿਮਖ ਨਾ ਹੋਏ ਉਦਾਸ ਆਹੋ ਨਾਨਕ ਪਾਜਹਰ ਮਨਾ ਪਰ ਸਾਜਣ ਕਿਹੜੀ ਜਗ੍ਹਾ ਤੋਂ ਆਇਓ ਅੰਮ੍ਰਿਤਸਰ ਤੋਂ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਆਇਆ ਕਿਦਾਂ ਦਾ ਲੱਗ ਰਿਹਾ ਹੈ ਸਗਾ ਤੇ ਬਹੁਤ ਵਧੀਆ ਜਿਦਾਂ ਮਨਾ ਰਹੇ ਹੋ ਅੱਜ ਦੇ ਦਿਹਾੜੇ ਨੂੰ ਦਿਲ ਨਾਲ ਖੁਸ਼ੀ ਨਾਲ ਵਧੀਆ ਲੱਗ ਰਿਹਾ ਹਾਂ ਹਾਂਜੀ ਇਤਨੀ ਸਜਾਵਟ ਕੀਤੀ ਗਈ ਹੈ ਸੁੰਦਰ ਲੋਕਾਂ ਦੇ ਵਿੱਚ ਕਿੰਨਾ ਕੋ ਚਾਹ ਲੱਗ ਰਿਹਾ ਸੰਤਾ ਚ ਬਹੁਤ ਜ਼ਿਆਦਾ ਵੈਸੇ ਹੀ ਬਾਬਾ ਦੀਪ ਸਿੰਘ ਦਾ ਖੰਡੇ ਵਾਲੇ ਬਾਬੇ ਦਾ ਵੈਸੇ ਹੀ ਸਾਰਿਆਂ ਦੇ ਦਿਲਾਂ ਵਿੱਚ ਬਹੁਤ ਹੁੰਦਾ ਹੈ ਹਰ ਸਾਲ ਮਨਾਇਆ ਜਾਂਦਾ ਹੈ ਧੂਮਤਾਮ ਨਾਲ ਮਨਾਇਆ ਜਾਂਦਾ ਹੈ ਵਧੀਆ ਲੱਗਦਾ ਹਾਂ ਲੰਗਰ ਵੀ ਲਗਾਏ ਗਏ ਅਲਗ-ਅਲਗ ਬਹੁਤ ਬਹੁਤ ਜ਼ਿਆਦਾ ਹਰ ਰੋਡ ਤੇ ਹਰ ਰਾਹ ਤੇ ਹਰ ਗਲੀ ਵਿੱਚ ਲੰਗਰ ਲੱਗਾ ਗਿਆ ਜਿੱਥੇ ਮਰਜ਼ੀ ਜਾਓ ਹਰ ਜਗ੍ਹਾ ਲੰਗਰ ਹੀ ਲੰਗਰ ਆ ਹਾਂਜੀ ਸੰਗਤਾਂ ਨੂੰ ਬਧਾਈ ਦਿੰਦੇ ਹਾਂ ਅੱਜ ਬਹੁਤ ਬਹੁਤ ਵਧਾਈਆਂ ਸਾਰਿਆਂ ਸੰਗਤਾਂ ਨੂੰ ਜਿੰਨੇ ਵੀ ਇੱਥੇ ਆਏ ਆ ਜਿਹੜੇ ਬਾਕੀ ਘਰ ਬੈਠੇ ਆ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਾਬਾ ਦੀਪ ਸਿੰਘ ਦੇ ਨਾਮ ਦੇਮਨਦੀਪ ਸਿੰਘ ਕਿਹੜੀ ਜਗ੍ਹਾ ਤੋਂ ਆਇਓ ਦਿੱਲੀ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਹੈ ਇੱਥੇ ਦਰਸ਼ਨ ਕਰਨ ਪਹੁੰਚੇ ਕਿੱਦਾਂ ਦਾ ਲੱਗ ਰਿਹਾ ਬਹੁਤ ਅੱਛਾ ਲੱਗ ਰਿਹਾ ਹੈ ਤੇ ਮੈਂ ਪਹਿਲੀ ਵਾਰੀ ਦਰਸ਼ਨ ਕੀਤੇ ਨੇ ਐ ਗੁਰਪੁਰੂ ਮੈਂ ਪਹਿਲੀ ਵਾਰ ਦੇਖਿਆ ਆ ਕੇ ਬਹੁਤ ਅੱਛਾ ਲੱਗ ਰਿਹਾ ਹੈ ਤੇ ਬੜੀ ਸ਼ੰਗਰ ਸ਼ਰਦਾ ਨਾਮ ਆ ਰਹੀ ਠੰਡ ਹੋ ਕੇ ਵੀ ਸੰਗਤ ਬਹੁਤ ਪਹੁੰਚੀ ਹੈ ਬਹੁਤ ਵੱਡੀ ਗੱਲ ਹੈ ਸੁੰਦਰ ਸਜਾਵਟਾਂ ਵੀ ਕੀਤੀ ਹੈ ਸਜਾਵਟ ਵੀ ਬਹੁਤ ਸੁੰਦਰ ਹੈਗੀ ਹੈ ਸ਼ੋਮਨੀ ਕਮੇਟੀ ਦਾ ਇੰਤਜ਼ਾਮ ਬਹੁਤ ਅੱਛਾ ਕੀਤਾ ਹੈ ਮੈਡੀਕਲ ਵਗੈਰਾ ਸਾਰੇ ਆਦੇ ਬਹੁਤ ਅੱਛਾ ਲੱਗ ਰਿਹਾ ਦੇਖ ਕੇ ਕਿਰਪਾ ਯਾਨੀ ਕਿਰਪਾ ਦੇ ਪ੍ਰਸ਼ਾਦ ਵੀ ਬਹੁਤ ਵੱਣ ਰਹੇ ਹਨ ਲੇਕਿਨ ਐਨਾ ਖਾਇਆ ਵੀ ਨਹੀਂ ਜਾ ਰਿਹਾ ਜਿੰਨਾ ਵੱਣ ਰਹੇ ਹਨ ਯਾਨੀ ਕਿ ਅੰਦਰ ਦਰਸ਼ਨ ਕਰਕੇ ਆਏ ਹੋ ਸੰਗਤਾਂ ਦੇ ਵਿੱਚ ਕਿੰਨਾ ਖੁਸ਼ ਆਗ ਰਹੇ ਬਹੁਤ ਅੱਛਾ ਬਹੁਤ ਉਸਤਾ ਆਇਆਗਾ ਸੰਗਤਾਂ ਦੇ ਵਿੱਚ ਠੰਡ ਵਿੱਚ ਐਨਾ ਆਏ ਨੇ ਤੇ ਸਾਰੇ ਪਹੁੰਚੇ ਨੇ ਬੱਚੇ ਪੁੱਤ ਸਾਰੇ ਪਹੁੰਚੇ ਨੇ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਪਿਆਰ ਹੈਗਾ ਪ੍ਰੇਮ ਹੈਗਾ ਜਿੰਨ ਪ੍ਰੇਮ ਕਿਉਂ ਤੇ ਨਹੀਂ ਪ੍ਰਪਾਏ ਬਿਲਕੁਲ ਉਹ ਤੇ ਦਿੱਲੀ ਦੇ ਵਿੱਚ ਵੀ ਇਦਾਂ ਕੰਨਨ ਬਾਬਾ ਦੀਪ ਸਿੰਘ ਜੀ ਦਾ ਮਨਾਉਂਦੇ ਆ ਜਨਮ ਦਿਹਾੜਾ ਆ ਵੈਸੇ ਉੱਥੇ ਨਗਰ ਕਿਤੇ ਕੁਝ ਇਲਾਕਿਆਂ ਦੇ ਕੱਢਦੇ ਨੇ ਕਿ ਦਿੱਲੀ ਬਹੁਤ ਵੱਡਾ ਸ਼ਹਿਰ ਹੈਗਾ ਠੀਕ ਹੈ ਹਰ ਇਲਾਕੇ ਦੇ ਨਹੀਂ ਕੱਢਿਆ ਜਾਂਦਾ ਪਰ ਗੁਰਪ੍ਰੋ ਸਾਰੇ ਮਤਲਬ ਕਿ ਅਸੀਂ ਸਮਾਗਮ ਕਰਦੇ ਆ ਤੇ ਲੰਗਰ ਕਰਦੇ ਆ ਐ ਐ ਐਸਾ ਨਹੀਂ ਕਰਦੇ ਮੈਂ ਸਟਾਲ ਲਾ ਕੇ ਹਰ ਗੁਰਦੁਆਰੇ ਦੇ ਵਿੱਚ ਇੱਕ ਲੰਗਰ ਹੁੰਦਾ ਹੈ ਤੇ ਇੱਕ ਸੁਨਰਾਗੀ ਸਿੰਘ ਬਾਹਰ ਆ ਕੇ ਅਸੀਂ ਕੀਰਤਨ ਕਰਾਦੇ ਆ ਇਸ ਜਗ੍ਹਾ ਤੇ ਜਿਹੜੇ ਸਟਾਲ ਲਗਾਏ ਨੇ ਲੱਗ ਲੱਗੇ ਪ੍ਰਕਾਰ ਦੇ ਲੰਗਰ ਲੱਗੇ ਨੇ ਕਿਦਾਂ ਦਾ ਲੱਗ ਰਿਹਾ ਉਹ ਦੇਖੀ ਬਹੁਤ ਅੱਛਾ ਲੱਗਿਆ ਇੰਪਾਇਰ ਮੈਨੇ ਇੱਕ ਇੱਕ ਸਾਲ ਤੋਂ ਸੇਵਾ ਵੀ ਕੀਤੀ ਹੈ ਬਹੁਤ ਅੱਛਾ ਲੱਗਿਆ ਪਹਿਲੀ ਵਾਰ ਮੈਂ ਦਿੱਲੀ ਦੇ ਬਾਹਰ ਆ ਕੇ ਦਿੱਲੀ ਦੇ ਅਮਰ ਸਾਹਿਬ ਦੀ ਸੰਗਤ ਸੇਵਾ ਕੀਤੀ ਦਿੱਲੀ ਸੇ ਸੰਗਤ ਸੇਵਾ ਕਰਦੇ ਆ ਰਹੇ ਹਾਂ ਪਰ ਅੱਜ ਸਾਨੂੰ ਗੁਰਰਾਮਦਾਸ ਅਮਰ ਸਾਹਿਬ ਦੀ ਸੇਵਾ ਵੀ ਲੱਗੀ